ਪਹਿਲਾਂ ਮਨੁੱਖ ਜੰਗਲਾਂ ਵਿੱਚ ਰਹਿੰਦਾ ਸੀ, ਫਿਰ ਮਨੁੱਖ ਨੇ ਤਰੱਕੀ ਕੀਤੀ ਤੇ ਤਰੱਕੀ ਕਰਦਿਆਂ ਕਰਦਿਆਂ ਮਨੁੱਖ ਦੀ ਗਿਣਤੀ ਵੱਧਦੀ ਗਈ। ਫਿਰ ਇਹਨੇ ਘਰ ਬਣਾ ਕੇ ਸ਼ੁਰੂ ਕਰ ਦਿੱਤਾ ਰਹਿਣਾ। ਘਰਾਂ ਤੋਂ ਬਾਅਦ ਪਿੰਡ ਤੇ ਕਸਬੇ ਤੇ ਸ਼ਹਿਰ ਹੋਂਦ ਵਿੱਚ ਆਏ। ਜਿਉਂ-ਜਿਉਂ ਮਨੁੱਖਾਂ ਦੀ ਗਿਣਤੀ ਵੱਧਦੀ ਗਈ, ਤਿਉਂ-ਤਿਉਂ ਇਹਨਾਂ ਵਿੱਚ ਗੋਤਾਂ ਦਾ ਸੰਚਾਲਨ ਹੋਇਆ। ਗੋਤਾਂ ਦਾ ਪਹਿਚਾਣ ਵਾਸਤੇ ਗੋਤਾਂ ਹੋਂਦ ਵਿੱਚ ਆਈਆਂ। ਵੱਡਿਆਂ ਦੇ ਨਾਮ ਉੱਤੇ ਗੋਤਾਂ ਹੋਂਦ ਵਿੱਚ ਆਈਆਂ। ਕੋਈ ਸੰਧੂ, ਕੋਈ ਸਿੱਧੂ, ਕੋਈ ਗਿੱਲ, ਕੋਈ ਚਾਹਲ, ਕੋਈ ਹੋਰ ਵੱਖ-ਵੱਖ ਗੋਤਾਂ ਨਾਲ ਸੰਸਾਰ ਦੇ ਲੋਕ ਜਾਣੇ ਗਏ। ਆਪਣੀ ਉੱਮਤ ਲਈ, ਆਪਣੀ ਗੋਤ ਲਈ ਹਰ ਕਿਸੇ ਦੇ ਵਡੇਰਿਆਂ ਨੇ ਕੋਈ ਨਾ ਕੋਈ ਕੁਰਬਾਨੀ ਕੀਤੀ। ਸੰਧੂਆਂ ਦੇ ਵਡੇਰਿਆਂ ਵਿੱਚੋਂ ਬਾਬਾ ਕਾਲਾ ਮਾਰ ਜੀ ਬਹੁਤ ਪ੍ਰਸਿੱਧ ਨੇ। ਇਸੇ ਤਰ੍ਹਾਂ ਚਾਹਲ ਗੋਤ ਨਾਲ ਸੰਬੰਧ ਰੱਖਣ ਵਾਲੇ ਸਰਦਾਰਾਂ ਦੇ ਵਡੇਰੇ ਹੋਏ ਨੇ ਬਾਬਾ ਜੋਗੀ ਪੀਰ ਜੀ। ਜੋਗੀ ਪੀਰ ਤੋਂ ਕਈ ਵਾਰੀ ਅਸੀਂ ਭੁਲੇਖਾ ਖਾ ਜਾਂਦੇ ਵੀ ਇਹ ਕੋਈ ਫਕੀਰ ਹੋਣਗੇ ਜਾਂ ਪੀਰ ਹੋਣਗੇ। ਅਸਲ ਵਿੱਚ ਪੀਰ ਦਾ ਅਰਥ ਹੈ ਪਰਮੇਸ਼ਰ ਦੀ ਬੰਦਗੀ ਕਰਨ ਵਾਲਾ। ਪੀਰ ਦਾ ਅਰਥ ਹੈ ਕਾਦਰ ਨੂੰ ਰਿਝਾਉਣ ਵਾਲਾ। ਪੀਰ ਦਾ ਅਰਥ ਹੈ ਉਸ ਖੁਦਾ ਦੀ ਯਾਦ ਵਿੱਚ ਜੁੜਨ ਵਾਲਾ। ਪੀਰ ਦਾ ਅਰਥ ਹੈ ਸਰੀਰ ਨਾਲ ਮੋਹ ਨਾ ਕਰਨ ਵਾਲਾ ਔਰ ਨਿਰਸਵਾਰਥੀ ਨਾ ਹੋਣਾ, ਪਰ ਸਵਾਰਥੀ ਹੋਣਾ। ਭਾਈ ਗੁਰਦਾਸ ਜੀ ਦੀ ਵਾਰ ਵਿੱਚੋਂ ਛੇਵੇਂ ਪਾਤਸ਼ਾਹ ਮਹਾਰਾਜ ਦੇ ਬਾਰੇ ਵਿੱਚ ਸਾਡੇ ਸਾਹਮਣੇ ਕੁਝ ਸ਼ਬਦ ਆਉਂਦੇ ਨੇ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਇਸਲਾਮੀ ਲਿਬਾਸ ਪਹਿਨਿਆ ਕਰਦੇ ਸਨ। ਜਾਣੀ ਸਾਡੇ ਸਾਹਮਣੇ ਸਿੱਧ ਹੋ ਗਿਆ ਕਿ ਪੀਰ ਦਾ ਅਰਥ ਹੈ ਖੁਦਾ ਤੱਕ ਰਸਾਈ ਰੱਖਣ ਵਾਲਾ, ਜਿਹਦੇ ਬੋਲਾਂ ਵਿੱਚ ਬਰਕਤ ਹੋਵੇ ਤੇ ਜਿਹੜਾ ਜੀਵਨ ਨਾਲ ਮੋਹ ਨਾ ਕਰਦਾ ਹੋਵੇ। ਠੀਕ ਇਸੇ ਤਰ੍ਹਾਂ ਚਾਹਲ ਗੋਤ ਦੇ ਸਰਦਾਰਾਂ ਦੇ ਵੱਡੇ ਹੋਏ ਨੇ ਬਾਬਾ ਜੋਗੀ ਪੀਰ ਜੀ। ਉਹਨਾਂ ਨੇ ਆਪਣੀ ਉੱਮਤ ਲਈ ਕੁਰਬਾਨੀ ਦਿੱਤੀ ਤੇ ਜਿੱਥੇ ਜਿੱਥੇ ਚਾਹਲ ਸਰਦਾਰ ਵਸਦੇ ਨੇ, ਉਹਨਾਂ ਦੀ ਯਾਦ ਵਿੱਚ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦਿਆਂ ਜੋੜ ਮੇਲੇ ਲਾਉਂਦੇ ਨੇ, ਲਾਉਣੇ ਵੀ ਚਾਹੀਦੇ। ਬਾਬਾ ਜੋਗੀ ਪੀਰ ਦੀ ਯਾਦ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਵਿੱਚ ਆਪ ਜੀ ਸਜ ਬੈਠੇ ਹੋ। ਮਜ਼ਮੂਨ ਦੇ ਪੰਨਿਆਂ ਦਾ ਆਗਾਜ਼ ਕਰਨ ਤੋਂ ਪਹਿਲਾਂ ਜੋ ਸਰਦਾਰ ਬਲਦੇਵ ਸਿੰਘ ਭਾਜੀ ਹੋਣਾਂ ਨੇ ਹੁਕਮ ਕੀਤਾ ਹੈ, ਉਹ ਪੰਨੇ ਅਰਜ਼ ਕਰਨ ਤੋਂ ਪਹਿਲਾਂ ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਰਾਹੀਂ ਮਨ ਬਿਰਤੀਆਂ ਦੀ ਇਕਾਗਰਤਾ ਵਾਸਤੇ ਆਪ ਜੀ ਤੋਂ ਅਸੀਸ ਮੰਗਨੇ ਆ। ਪੁਰ ਉਮੀਦ ਹੈ ਆਪ ਯੋਗ ਉੱਤਰ ਦੇ ਕੇ ਮਾਣ ਬਖਸ਼ੋਗੇ। ਸਾਰੇ ਮਾਈ ਭਾਈ ਇੱਕ ਆਵਾਜ਼ ਵਿੱਚ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਕੌਮਾਂ ਦੀ ਜ਼ਿੰਦਗੀ ਪਹਾੜੀ ਰਸਤੇ ਵਰਗੀ ਹੁੰਦੀ, ਪਹਾੜੀ ਰਸਤੇ ਵਰਗੀ।
ਪਹਾੜੀ ਰਸਤਾ ਤੁਹਾਡੇ ਵਿੱਚੋਂ ਸਾਰਿਆਂ ਨੇ ਲਗਭਗ ਵੇਖਿਆ ਹੋਵੇਗਾ। ਕਦੇ ਉਤਰਾਅ ਆਉਂਦਾ ਹੈ, ਕਦੇ ਚੜ੍ਹਾਅ ਆਉਂਦਾ ਹੈ। ਪਹਾੜੀ ਰਸਤੇ ਦਾ ਚੜ੍ਹਾਅ ਚੜ੍ਹਦਿਆਂ ਵੀ ਥਕਾਵਟਾਂ ਹੁੰਦੀਆਂ ਤੇ ਉਤਰਦਿਆਂ ਵੀ ਪੈਰਾਂ ਦੇ ਨਹੁੰ ਪੱਛ ਜਾਂਦੇ ਨੇ। ਬੜੀ ਮੁਸ਼ਕਲ ਨਾਲ ਪਹਾੜੀ ਰਸਤੇ ਦਾ ਸਫ਼ਰ ਕਰਨਾ ਪੈਂਦਾ ਹੈ। ਮੇਰੀ ਕੌਮ ਦੀ ਜ਼ਿੰਦਗੀ ਵੀ ਪਹਾੜੀ ਰਸਤੇ ਵਰਗੀ ਸੀ। ਕਦੇ ਮੇਰੀ ਕੌਮ ਨੂੰ ਕੇਸਰੀ ਨਿਸ਼ਾਨ ਦੇ ਛਾਏ ਥੱਲੇ ਵੱਡੇ ਵੱਡੇ ਜ਼ਾਲਮਾਂ ਨੂੰ ਸ਼ਿਕਸਤ ਦੇਣ ਦਾ ਮੌਕਾ ਪ੍ਰਾਪਤ ਹੋਇਆ। ਕਦੇ ਮੇਰੇ ਕੌਮ ਦੇ ਬਹਾਦਰ ਜਰਨੈਲਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਦਿਆਂ ਕਾਹਨੂੰਵਾਨ ਦਾ ਛੰਭ ਤੇ ਬੀਕਾਨੇਰ ਦੀ ਧਰਤੀ ਤੇ ਜਾ ਕੇ ਟਿਕਾਣਾ ਕਰਨਾ ਪਿਆ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ, ਸਾਡੀ ਉਸ ਕੌਮ ਦੇ ਬਹਾਦਰਾਂ ਦੀ ਦਾਸਤਾਨ ਲੈ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਮਜ਼ਮੂਨ ਤੇ ਬੜਾ ਲੰਬਾ ਹੈ, ਪਰ ਜਲਦੀ ਨਾਲ ਅਰਜ਼ ਕਰਕੇ ਆਪ ਜੀ ਤੋਂ ਰੁਖਸਤ ਲੈ ਜਾਣੀ ਹੈ। ਤਵੱਜੋ ਦੇ ਕੇ ਹਰ ਇਤਿਹਾਸ ਵਿੱਚੋਂ ਸਾਨੂੰ ਕੋਈ ਨਾ ਕੋਈ ਸਿੱਖਿਆ ਮਿਲਦੀ ਹੈ। ਜਿਵੇਂ ਕਹਾਣੀ ਦੇ ਪਿਛਲੇ ਪਾਸੇ ਜੇ ਅੰਗਰੇਜ਼ੀ ਵਿੱਚ ਹੋਵੇ ਤੇ ਲਿਖਿਆ ਹੁੰਦਾ ਮੋਰਲ, ਜਾਣੀ ਇਸ ਤੋਂ ਆਹ ਸਿੱਖਿਆ ਮਿਲਦੀ। ਜੇ ਕਿਸੇ ਹੋਰ ਭਾਸ਼ਾ ਵਿੱਚ, ਪੰਜਾਬੀ ਵਿੱਚ ਹੋਵੇ ਤੇ ਮਗਰ ਲਿਖਿਆ ਹੁੰਦਾ ਹੈ ਸਿੱਖਿਆ। ਸਿੱਖਿਆ ਤੋਂ ਭਾਵ ਵੀ ਇਸ ਕਹਾਣੀ ਤੋਂ ਬਾਅਦ ਸਾਨੂੰ ਆਹ ਸਿੱਖਿਆ ਪ੍ਰਾਪਤ ਹੁੰਦੀ ਹੈ। ਇਤਿਹਾਸ ਤੋਂ ਵੀ ਸਾਨੂੰ ਬਹੁਤ ਕੁਝ ਸਿੱਖਣ ਲਈ ਮਿਲਦਾ ਹੈ, ਪਰ ਅਫਸੋਸ ਨਾਲ ਕਹਿਣਾ ਪਵੇਗਾ, ਅਜੋਕੇ ਸਮੇਂ ਵਿੱਚ ਮੇਰਾ ਮੰਨਣਾ ਕਿ ਸਿੱਖਾਂ ਨੇ ਇਤਿਹਾਸ ਨੂੰ ਕੰਨ ਰਸ ਬਣਾ ਲਿਆ, ਜਾਣੀ ਇਸ ਪਾਸੇ ਸੁਣਿਆ ਤੇ ਦੂਜੇ ਪਾਸੇ ਕੱਢ ਦਿੱਤਾ। ਅਗਰ ਜੇ ਇਤਿਹਾਸ ਨੂੰ ਆਧਾਰ ਬਣਾ ਕੇ ਅਸੀਂ ਜਿਉਣ ਦੀ ਕੋਸ਼ਿਸ਼ ਕਰੀਏ ਤੇ ਫਿਰ ਹੀ ਮੇਰੀ ਕੌਮ ਬੇਇਤਫਾਕੀ ਦਾ ਸ਼ਿਕਾਰ ਨਹੀਂ ਹੋਵੇਗੀ, ਚੜ੍ਹਦੀ ਕਲਾ ਵਿੱਚ ਹੋਵੇਗੀ। ਥਾਂ ਥਾਂ ਤੇ ਸਾਨੂੰ ਮੁਜ਼ਾਹਰੇ ਨਾ ਕਰਨੇ ਪੈਣਗੇ, ਥਾਂ ਥਾਂ ਤੇ ਧਰਨੇ ਨਾ ਲਾਉਣੇ ਪੈਣਗੇ, ਸਰਕਾਰ ਦੇ ਸਾਹਮਣੇ ਝੋਲੀ ਅੱਡ ਕੇ ਸਾਨੂੰ ਕਿਸਾਨੀ ਦੇ ਹਿੱਤ ਵਿੱਚ ਇਕੱਠੇ ਹੋ ਕੇ ਝੰਡੇ ਨਾ ਝੁਲਾਉਣੇ ਪੈਣਗੇ ਤੇ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਜੇ ਅਸੀਂ ਇਤਿਹਾਸ ਨੂੰ ਆਧਾਰ ਬਣਾ ਲਈਏ। ਪਰ ਅਸੀਂ ਆਧਾਰ ਨਹੀਂ ਬਣਾਉਂਦੇ। ਇਤਿਹਾਸ ਨੂੰ ਸੁਣ ਕੇ ਇੱਥੇ ਗੁਰਦੁਆਰੇ ਵਿੱਚ ਹੀ ਜਿੱਥੇ ਬੈਠ ਕੇ ਸੁਣਦੇ ਹਾਂ, ਉੱਥੇ ਛੱਡ ਕੇ ਚਲੇ ਜਾਂਦੇ ਹਾਂ। ਅਸਲ ਵਿੱਚ ਇਤਿਹਾਸ ਵਿੱਚੋਂ ਸਾਨੂੰ ਬਹੁਤ ਕੁਝ ਸਿੱਖਣ ਲਈ ਮਿਲਦਾ ਹੈ। ਤਾਈਓ ਤਾਂ ਉਹਨਾਂ ਬਹਾਦਰਾਂ ਦੀਆਂ ਵਾਰਾਂ ਸਟੇਜਾਂ ਤੇ ਗਾਈਆਂ ਜਾਂਦੀਆਂ ਨੇ, ਤਾਂ ਕਿ ਸਾਡੇ ਹਿਰਦੇ ਵਿੱਚ ਵੀ ਉਹਨਾਂ ਵਰਗਾ ਬਲ, ਉਹਨਾਂ ਵਰਗੀ ਸ਼ਕਤੀ, ਉਹਨਾਂ ਵਰਗੀ ਤਿਆਗ ਦੀ ਭਾਵਨਾ ਪੈਦਾ ਹੋ ਸਕੇ, ਤਾਂ ਕਿ ਅਸੀਂ ਜਿਹੜੇ ਦਰ ਬਦਰ ਤੇ ਭਟਕ ਰਹੇ ਹਾਂ, ਕੁਰਬਾਨੀ ਕਰਨ ਵਾਲੀ ਕੌਮ ਨੂੰ ਮੁਸ਼ਕਲਾਂ ਦਾ ਸਾਹਮਣਾ ਕਿਉਂ ਕਰਨਾ ਪੈ ਰਿਹਾ।